ਖਾਲਸਾ ਪੰਥ ਦੇ ਜਨਮ ਸਥਾਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅੱਜ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸ਼ਹੀਦੀ ਸਮਾਗਮਾਂ ਦੇ ਮੱਦੇਨਜ਼ਰ ਸੰਗਤਾਂ ਦਾ ਹੜ੍ਹ ਗੁਰੂ ਸਾਹਿਬ ਦੇ ਆਸ਼ੀਰਵਾਦ ਪ੍ਰਾਪਤ ਕਰਨ ਲਈ ਆਇਆ ਹੋਇਆ ਹੈ। ਇਸ ਦੇ ਮੱਦੇਨਜ਼ਰ ਅੱਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਮੌਜੂਦ ਰਹੇ।
ਮੁੱਖ ਰੱਖਦਿਆਂ ਹੋਇਆਂ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ ਮਹਾਰਾਜ ਜੀਓ। ਜਿਸ ਖਜ਼ਾਨੇ ਚੋਂ ਰਸਤਾ ਬਸਤਾ ਲੈ ਕੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹੋਈਆਂ ਨੇ, ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਚੜ੍ਹਦੀ ਕਲਾ ਵਰਤਾਉਣੀ ਮਹਾਰਾਜ ਜੀਓ। ਸ੍ਰੀ ਅਖੰਡ ਪਾਠ ਸਾਹਿਬ ਜੀ ਕੇ ਭੋਗਾਂ ਜੀ ਕੀ ਅਰਦਾਸ, ਆਨੰਦ ਸਾਹਿਬ ਜੀ ਕੀ ਅਰਦਾਸ, ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਆਪ ਜੀ ਦੇ ਰਸਨੀ ਲਾਇਕ ਹੋਵੇ, ਕਲਾ ਵਾਹਿਗੁਰੂ ਜੀ ਕੀ ਵਰਤੇ। ਇਸ ਟਾਈਮ ਧੁਰੋਂ ਦਰਗਾਹੀ ਇਲਾਹੀ ਹੁਕਮ ਸੁਣਾ ਕੇ ਨਜ਼ਰੋਂ ਨਜ਼ਰ ਨਿਹਾਲ ਕਰੋ, ਸੁੱਖ ਹੋਵੇ ਆਪ ਜੀ ਦਾ। ਪਾਵਨ ਪਵਿੱਤਰ ਨਾਮ ਚਿੱਤੇ ਆਵੇ ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆ ਗਿਆ ਭਈ ਅਕਾਲ ਕੀ
ਨਹੀਂ ਚਲਾਇਓ ਬੰਦ,
ਸਿੱਖਣ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰਾਂ ਕੀ ਦੇ,
ਜੋ ਪ੍ਰਭ ਕੋ ਮਿਲ ਬੋਝ ਹੈ,
ਹੋਇ ਸ਼ਬਦ ਮੈਨੇ,
ਰਾਜ ਕਰੇਗਾ ਖਾਲਸਾ,
ਆਖੀ ਰਹੇ ਨ ਕੋਏ,
ਪਾਰ ਹੋਏ ਸਭ ਮਿਲेंगे,
ਬਚੇ ਸਰਬ ਜੋ ਹੋਏ,
ਉੱਠ ਗਈ ਸਭਾ ਮਲੇਸ਼ ਕੀ,
ਕਰ ਕੂੜਾ ਬਾਸਾਰ,
ਬਾਜੇ ਫਤਿਹ ਕਾ,
ਲੇਖ ਲੰਕੇ ਅਵਤਾਰ,
ਨਾਨਕ ਗੁਰੂ ਗੋਬਿੰਦ ਸਿੰਘ ਜੀ,
ਪੂਰਨ ਗੁਰ ਅਵਤਾਰ,
ਜਗਮਗ ਜੋਤ ਬਰਾਜਰੀ,
ਸ੍ਰੀ ਅਰਜਨ ਨਗਰ ਮਝਾਰ,
ਖੰਡਾ ਜਾ ਕੇ ਹੱਥ ਮੈਂ,
ਕਲਗੀ ਸੋ ਆਸੀਸ,
ਉਹ ਮੇਰੀ ਰੱਖਿਆ ਕਰੇ,
ਗੁਰ ਕਲਗੀਧਰ ਜਗਦੀਸ਼,
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਤੇਰੇ ਬਾਰ,
ਜੋ ਸ਼ਰਧਾ ਕਰ ਸੇਵਦੇ,
ਗੁਰ ਬਾਰੇ ਉਧਾਰਨ ਹਾਰ,
ਵਾਹਿਗੁਰੂ ਨਾਮ ਜਹਾਜ ਹੈ,
ਸੋ ਤੇਰੇ ਪਾਰ,
ਜੋ ਸ਼ਰਧਾ ਕਰ ਸੇਵਦੇ,
ਪਾਰ ਉਤਾਰਨ ਹਾਰ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਗੁਰਬਰੇ ਅਕਾਲ ਹੀ ਅਕਾਲ, ਸ਼ਹੀਦੋ ਸਿੰਘੋ ਚਤਰੋ ਗੁਪਤੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ
ਕੋ ਸਤਿ ਸ੍ਰੀ ਅਕਾਲ।
ਆਪਣੀਆਂ ਫੌਜਾਂ ਦਿਓ ਮਾਲਕੋ, ਰੱਖਿਓ ਬਿਰਦ ਬਾਣੇ ਦੀ ਸੋਢੀ
ਸਤਿਗੁਰੂ ਲਾਜ, ਸੱਚੇ ਬਾਦਸ਼ਾਹ ਜੀਓ, ਖਾਲਸਾ ਜਵੇ
ਤੇਰਾ ਅਕਾਲ ਅਕਾਲ।
ਗੱਜ ਕੇ ਜੈਕਾਰੇ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਬਰੇ ਅਕਾਲ ਅਕਾਲ ਦੇਗ ਤੇਗ ਫਤਿਹ।
ਕਾਲ ਦੇਗ ਤੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ।
ਭਵ ਸਾਗਰ ਤਾਰੇ, ਖੇਵਟ ਸਤਿਗੁਰ ਪਾਰ ਉਤਾਰੇ। ਸਤਿਗੁਰ ਵਾਕ ਕਰਮ ਧਾਰੀ ਕਰਤਾ, ਗੁਰ ਪ੍ਰਸਾਦ ਜੀਵ ਨਿਸਤਰਤਾ। ਸਤਿਗੁਰ ਦਾਤਾ ਨਾਮ ਧਨ ਸਤੈ, ਈਤ ਊਤ ਰਾਖਾ ਗੁਰੂ ਤਲੈ। ਸ੍ਰੀ ਗੁਰ ਭਗਤ ਸਿੱਖ ਪ੍ਰਧਾਨ, ਤਿਨ ਕੇ ਦਰਸ਼ਨ ਦੁਰਲਭ ਜਾਣਾ। ਤਾਂ ਸੰਗ ਗੋਸ਼ਟ ਸਤ ਸੁ ਭਾਖਣਾ, ਨਾਮ ਰਸਾਇਣ ਕੀਰਤ ਜਾਸਣਾ। ਹਰ ਕਾ ਨਾਮ ਸਤਿਗੁਰ ਉਪਦੇਸ਼ਤ, ਤਿਸ ਗੁਰ ਕੋ ਬੰਧਨ ਆਦੇਸ਼ਤਾ। ਸਤ ਦੇਸ ਸਤਿਗੁਰ ਤੇ ਪਾਵਤ, ਗੁਰ ਪ੍ਰਸਾਦ ਮੁਕਤ ਗਤ ਪਾਵਤ। ਗੁਰ ਗੋਬਿੰਦ ਏਕ ਕਰ ਜਾਣੋ, ਏਕ ਜੋਤ ਦੋ ਰੂਪ ਬਖਾਨੋ।